ਸਭ ਤੋਂ ਵੱਡੀ ਤਾਂ ਗੱਲ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਹ ਤੁਹਾਡੇ ਜ਼ਰੀਏ ਸਰਕਾਰ ਤੱਕ ਇਹ ਗੱਲ ਪਹੁੰਚ ਜਾਵੇ। ਸਰਕਾਰ ਬੜੀ ਇਮਾਨਦਾਰ ਸਰਕਾਰ ਹੈ। ਮੈਂ ਬੇਨਤੀ ਕਰਦਾ, ਦੇਖ ਰਿਹਾ ਵੀ ਅਸੀਂ ਪਹਿਲਾਂ ਹੁਣ ਲੰਘਦੇ ਜਾ ਰਹੇ ਸੀਗੇ ਵੀ ਅਜੇ ਸਰਕਾਰ ਨੂੰ ਮੇਰੇ ਖਿਆਲ ਸਾਲ ਸਵਾ ਸਾਲ ਹੋਇਆ ਇਹ ਸੜਕ ਬਣੀ ਨੂੰ, ਪਰੰਤੂ ਸੜਕ ਦੇ ਵਿੱਚ ਇੰਨੀ ਜਲਦੀ ਪੈਚ ਲੱਗਣੇ ਹੋਣੇ ਤਾਂ ਬੜੇ ਦੁੱਖ ਦੀ ਗੱਲ ਹੈ। ਪੰਜ ਚਾਰ ਸਾਲਾਂ ਤੱਕ ਤਾਂ ਮੈਨੂੰ ਲੱਗਦਾ ਸੜਕ ਦਾ ਨਾਂ ਨਿਸ਼ਾਨ ਹੀ ਨਹੀਂ ਰਹਿਣਾ।
ਜੀ ਇੱਕ ਸਾਲ ਦੇ ਅੰਦਰ ਅੰਦਰ ਇਹ ਜੀ ਟੁੱਟ ਗਈ ਸੜਕ। ਸੜਕ ਤੇ ਕਰੋੜਾਂ ਰੁਪਈਆ ਲੱਗ ਗਿਆ ਜੀ। ਇੱਕ ਸਾਲ ਦੇ ਅੰਦਰ ਇਹ ਸੜਕ ਟੁੱਟਣੀ ਨਹੀਂ ਚਾਹੀਦੀ ਤੀ ਜੀ। ਇਹ ਕਰੋੜਾਂ ਰੁਪਈਏ ਦਾ ਘਪਲਾ ਹੋ ਗਿਆ ਜੀ ਸੜਕ ਤੇ। ਇਹ ਲੋਕ ਸਰਕਾਰ ਨੇ ਪੈਸਾ ਦਿੱਤਾ, ਇਹਨਾਂ ਨੇ ਸੜਕ ਦੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨੂੰ ਹੁਣ ਧਿਆਨ ਦੇਣਾ ਚਾਹੀਦਾ ਜੀ ਉਹਨਾਂ ਨੂੰ ਇਹ ਸੜਕ ਬਾਰੇ ਵੀ ਇਹ ਪੈਸਾ ਕਿਵੇਂ ਲੱਗਿਆ ਘੱਟ, ਸੜਕ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਪੈਚ ਲੱਗ ਰਹੇ ਨੇ ਸੜਕ ਤੇ ਇੱਕ ਸਾਲ ਦੇ ਅੰਦਰ ਅੰਦਰ, ਇਹ ਗਲਤ ਕੰਮ ਹੈ ਜੀ।
ਤੁਸੀਂ ਆਪਣੇ ਆਪ ਦੇਖੋ ਜੀ, ਇੱਕ ਸਾਲ ਹੋਇਆ ਸੜਕ ਬਣੀ ਨੂੰ ਹਾਲ, ਇਹ ਇੱਕ ਸਾਲ ਪੂਰਾ ਨਹੀਂ ਹੋਇਆ ਇਹਨੂੰ ਹਾਲ, ਮੈਨੂੰ ਲੱਗਦਾ ਵੀ ਇਹਦੇ ਪੈਚ ਲੱਗਣ ਲੱਗੇ ਹੋਣੇ, ਵੀ ਕੱਲ੍ਹ ਨੂੰ ਇਹ ਫੇਰ ਕਿਵੇਂ ਟਾਈਮ ਪਾਸ ਹੋਊ ਪੈਚਾਂ ਨਾਲ। ਦੋ ਚਾਰ ਮਹੀਨੇ ਪੈਚ ਕੱਟਣਗੇ, ਕੱਲ੍ਹ ਨੂੰ ਫੇਰ ਇਹ ਸੜਕ ਦੇ ਖੱਡੇ ਖੋਏ ਪੈਣਗੇ ਜੀ। ਲੋਕਾਂ ਦੀ ਖੱਜਲ ਖੁਆਰੀ ਆ, ਤੁਸੀਂ ਆਪਣੇ ਆਪ ਟ੍ਰੈਫਿਕ ਦੇਖ ਸਕਦੇ ਹੋ ਕਿੰਨੀ ਜਾਮ ਲੱਗ ਰਿਹਾ ਸੜਕ ਦੇ ਰੋਡ ਦੇ ਉੱਪਰ। ਇਹ ਜਿਹੋ ਜਿਹਾ ਮਟੀਰੀਅਲ ਪਿਆ ਵਾ ਤਾਂ ਹੀ ਇਹ ਇੰਨਾ ਘੱਟ ਸਮਾਂ ਲਾਇਆ ਜੀ ਇਹ ਚੀਜ਼ ਨੇ। ਸਰਕਾਰ ਦਾਅਵੇ ਕਰ ਰਹੀ ਸੀ ਵੀ ਇਹ ਬਹੁਤ ਵਧੀਆ ਸੜਕ ਬਣਾਤੀ ਜੀ, ਇਹ ਤਾਂ ਉਹੀ ਹਾਲ ਹੈ ਪਹਿਲਾਂ ਵਾਲੀ, ਕੋਈ ਫਰਕ ਨਹੀਂ ਪਿਆ ਗੱਲ ਦਾ। ਚਾਹੀਦੀ ਇਹਦੀ ਇੱਕ ਸਾਲ ਨਹੀਂ ਲਾਇਆ, ਇਹਦੇ ਨਾਲੋਂ ਤਾਂ ਪਹਿਲਾਂ ਟੂਲ ਟੈਕਸ ਵਾਲਿਆਂ ਦੀ ਠੀਕ ਤੀ ਰੋਡ, ਦੋ ਤਿੰਨ ਸਾਲ ਤੱਕ ਕੱਟਦੀ ਤੀ।
ਗੋਬਿੰਦਗੜ੍ਹ ਤੋਂ ਲੈ ਕੇ ਭਵਾਨੀਗੜ੍ਹ ਤੱਕ ਪਚਵੰਜਾ ਕਿਲੋਮੀਟਰ ਸੜਕ ਆ ਜਿਹੜੀ, ਜਿਸ ਤੇ ਕਰੋੜਾਂ ਰੁਪਈਆ ਖਰਚ ਆਇਆ ਪੰਜਾਬ ਸਰਕਾਰ ਦਾ। ਕਿਹੜੇ ਡਿਪਾਰਟਮੈਂਟ ਦੀ ਨਿਗਰਾਨੀ ਹੇਠ ਇਹ ਸੜਕ ਬਣੀ ਆ ਜਿੱਥੇ ਬਿਆਲੀ ਚੁਤਾਲੀ ਕਰੋੜ ਰੁਪਈਆ ਲੱਗਿਆ? ਇਲਾਕੇ ਦੇ ਲੋਕਾਂ ਦੀ ਮੰਗ ਸੀ। ਖਬਰਾਂ ਵੀ ਬਹੁਤ ਪ੍ਰਕਾਸ਼ਿਤ ਹੋਈਆਂ ਤੀਆਂ। ਪੰਜ ਤੋਂ ਸੱਤ ਪੰਜ ਤੋਂ ਸੱਤ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਤੇ ਮੰਤਰੀਆਂ ਦਾ ਜ਼ੋਰ ਲੱਗਾ ਸੀ ਸੜਕ ਨੂੰ ਬਣਾਉਣ ਦੇ ਲਈ, ਪਰ ਇੱਕ ਸਾਲ ਤੋਂ ਬਾਅਦ ਇਹ ਸੜਕ ਆ ਜਿਹੜੀ ਟੁੱਟਣੀ ਸ਼ੁਰੂ ਹੋ ਗਈ। ਪੈਚ ਲੱਗ ਰਹੇ ਨੇ ਅੱਜ ਇਸ ਸੜਕ ਦੇ ਉੱਪਰ, ਜਿੱਥੋਂ ਕਿ ਲੋਕ ਵੀ ਹੈਰਾਨ ਨੇ। ਲੋਕ ਇਸ ਕਰਕੇ ਹੈਰਾਨ ਨੇ ਵੀ ਇੱਕ ਸਾਲ ਬਾਅਦ ਸੜਕਾਂ ਟੁੱਟਣੀ ਸ਼ੁਰੂ ਹੋ ਚੁੱਕੀ ਆ, ਤਾਂ ਅਗਲੇ ਚਾਰ ਸਾਲ ਤੱਕ ਕੀ ਬਣੂਗਾ? ਸੜਕ ਦਾ ਨਾਮੋ ਨਿਸ਼ਾਨ ਖਤਮ ਹੋ ਜਾਵੇਗਾ। ਲੋਕਾਂ ਦਾ ਪੈਸਾ, ਲੋਕਾਂ ਦੇ ਟੈਕਸ ਦਾ ਪੈਸਾ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਦੇ ਵਿੱਚ ਹੇਰਾਫੇਰੀ ਕੀਤੀ ਜਾਂਦੀ ਆ। ਜਦੋਂ ਉਹਨਾਂ ਅਫਸਰਾਂ ਤੇ ਸਖਤਾਈ ਹੋਵੇਗੀ, ਫਿਰ ਹੋਰ ਵਿਭਾਗਾਂ ਨੂੰ ਵੀ ਚੌਕਸੀ ਚੌਕਸੀ ਹੈ ਜਿਹੜੀ ਉਹ ਵਰਤਣੀ ਪਵੇਗੀ, ਕਿਉਂਕਿ ਇਸ ਦੇ ਵਿੱਚ ਡਬਲਯੂ ਡੀ ਦੇ ਜਿਹੜੇ ਵੱਡੇ ਅਧਿਕਾਰੀ ਨੇ ਨਾਭਾ ਦੇ ਵਿੱਚ, ਭਾਵੇਂ ਕਿ ਐਕਸ਼ਨ ਦੀ ਗੱਲ ਕਰ ਲਓ, ਐਕਸ਼ਨ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਆ ਉਹਨਾਂ ਦਾ ਮਟੀਰੀਅਲ ਚੈੱਕ ਕਰਵਾਉਣਾ। ਕਿਹੜੀਆਂ ਏਜੰਸੀਆਂ ਮਟੀਰੀਅਲ ਚੈੱਕ ਕਰਦੀਆਂ ਜਦੋਂ ਸੜਕ ਬਣਦੀ ਆ, ਉਹਨਾਂ ਦੀ ਨਿਗਰਾਨੀ ਹੋਣੀ ਜ਼ਰੂਰੀ ਆ। ਹੁਣ ਇਸ ਸੜਕ ਦੀ ਗੋਬਿੰਦਗੜ੍ਹ ਤੋਂ ਲੈ ਕੇ ਭਵਾਨੀਗੜ੍ਹ ਤੱਕ ਜਾਂਚ ਹੋਣੀ ਚਾਹੀਦੀ ਆ। ਜਿਹੜੇ ਅਫਸਰਾਂ ਦੀ ਮਿਲੀ ਭੁਗਤ ਘਟੀਆ ਮਟੀਰੀਅਲ ਪਾਇਆ, ਉਹਨਾਂ ਨੂੰ ਛਿੱਕੇ ਟੰਗ ਦੇਣਾ ਚਾਹੀਦਾ, ਜਿੱਥੋਂ ਕਿ ਹੋਰ ਅਫਸਰਸ਼ਾਹੀ ਨੂੰ ਪਤਾ ਲੱਗ ਸਕੇ ਵੀ ਲੋਕ ਜਿੱਥੋਂ ਦੀ ਲੰਘਦੇ ਨੇ ਉੱਥੇ ਨਾ ਕੋਈ ਰਿਸ਼ਵਤ ਲਈ ਜਾਵੇ, ਉੱਥੇ ਮਟੀਰੀਅਲ ਵਧੀਆ ਪਾਇਆ ਜਾਵੇ। ਪਰ ਇਸ ਕਸੂਰ ਕਿਹਦਾ? ਕਸੂਰ ਤਾਂ ਪੀ ਡਬਲਯੂ ਡੀ ਦੇ ਉੱਚ ਅਧਿਕਾਰੀਆਂ ਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਸਭ ਤੋਂ ਵੱਡੀ ਤਾਂ ਗੱਲ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਹ ਤੁਹਾਡੇ ਜ਼ਰੀਏ ਸਰਕਾਰ ਤੱਕ ਇਹ ਗੱਲ ਪਹੁੰਚ ਜਾਵੇ। ਸਰਕਾਰ ਬੜੀ ਇਮਾਨਦਾਰ ਸਰਕਾਰ ਹੈ। ਮੈਂ ਬੇਨਤੀ ਕਰਦਾ, ਦੇਖ ਰਿਹਾ ਵੀ ਅਸੀਂ ਪਹਿਲਾਂ ਹੁਣ ਲੰਘਦੇ ਜਾ ਰਹੇ ਸੀਗੇ ਵੀ ਅਜੇ ਸਰਕਾਰ ਨੂੰ ਮੇਰੇ ਖਿਆਲ ਸਾਲ ਸਵਾ ਸਾਲ ਹੋਇਆ ਇਹ ਸੜਕ ਬਣੀ ਨੂੰ, ਪਰੰਤੂ ਸੜਕ ਦੇ ਵਿੱਚ ਇੰਨੀ ਜਲਦੀ ਪੈਚ ਲੱਗਣੇ ਹੋਣੇ ਤਾਂ ਬੜੇ ਦੁੱਖ ਦੀ ਗੱਲ ਹੈ। ਪੰਜ ਚਾਰ ਸਾਲਾਂ ਤੱਕ ਤਾਂ ਮੈਨੂੰ ਲੱਗਦਾ ਸੜਕ ਦਾ ਨਾਂ ਨਿਸ਼ਾਨ ਹੀ ਨਹੀਂ ਰਹਿਣਾ। ਪੰਜਾਬ ਸਰਕਾਰ ਦੇ ਜਿਹੜੇ ਵੀ ਮਤਲਬ ਮੰਤਰੀ ਸਾਹਿਬ ਨੇ, ਪੰਜਾਬ ਸਰਕਾਰ ਦੇ ਸੀਨੀਅਰ ਅਫਸਰ ਸਾਹਿਬਾਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹ ਚੀਜ਼ ਦੀ ਜਲਦੀ ਤੋਂ ਜਲਦੀ ਜਾਂਚ ਕਰਵਾਈ ਜਾਵੇ। ਨਾਭਾ ਸ਼ਹਿਰ ਹੈ, ਇੱਥੋਂ ਦੇਖੋ ਤੁਸੀਂ ਇੱਕ ਮਿੰਟ ਮੈਨੂੰ ਲੱਗਦਾ ਜੇ ਤੁਸੀਂ ਸੜਕ ਕ੍ਰਾਸ ਕਰਨੀ ਹੋਵੇ ਅੱਧਾ ਘੰਟਾ ਤੁਸੀਂ ਸੜਕ ਨੂੰ ਕ੍ਰਾਸ ਨਹੀਂ ਕਰ ਸਕਦੇ। ਇੰਨੀ ਆਵਾਜਾਈ ਹੈ, ਇੰਨੀ ਆਵਾਜਾਈ ਹੋਣ ਦੇ ਬਾਵਜੂਦ ਸੜਕ ਦਾ ਮਟੀਰੀਅਲ ਵੱਧ ਪੈਣਾ ਚਾਹੀਦਾ। ਇਹ ਸਿੱਧ ਹੁੰਦਾ ਕਿ ਮਟੀਰੀਅਲ ਬਹੁਤ ਘਟੀਆ ਤੇ ਬਹੁਤ ਘੱਟ ਮਟੀਰੀਅਲ ਲੱਗਿਆ। ਇਸੇ ਗੱਲ ਦੀ ਅਸੀਂ ਡਿਮਾਂਡ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਾਂਚ ਕਰਕੇ ਉਹਨਾਂ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਸੜਕ ਬਣਾਈ ਹੈ ਉਹਨਾਂ ਨੂੰ ਸੀਖਾਂ ਦੇ ਅੰਦਰ ਦੇਣਾ ਚਾਹੀਦਾ, ਕਿਉਂਕਿ ਅੱਗੇ ਨੂੰ ਅਜਿਹੀਆਂ ਗਲਤੀਆਂ ਨਾ ਕਰਨ। ਜਿਵੇਂ ਫੋਰਨ ਕੰਟਰੀ ਦੇ ਵਿੱਚ ਮਾਰ ਕੇ ਖੂਹਾਂ 'ਚ ਸਿੱਟਿਆ ਜਾਂਦਾ, ਇਹੀ ਜਿਹੀ ਸਜ਼ਾ ਇੱਕ ਅੱਧੇ ਅਫਸਰ ਨੂੰ ਮਿਲ ਜਾਵੇ, ਮੁੜ ਕੇ ਗਲਤ ਇੱਕ ਇਕੱਲੀ ਸੜਕ ਨਹੀਂ, ਜਿੱਥੇ ਹੋਰ ਬਿਲਡਿੰਗਾਂ ਵੀ ਬਣਦੀਆਂ ਨੇ, ਮੁੜ ਕੇ ਉਹ ਬੰਦਾ ਇਹੋ ਜਿਹੀ ਗਲਤੀ ਨਾ ਕਰੇ। ਸਭ ਨੂੰ ਇਹ ਗੱਲ ਦੀ ਸੇਧ ਆ ਜਾਣੀ ਚਾਹੀਦੀ ਹੈ ਜੀ।
ਜੀ ਇੱਕ ਸਾਲ ਦੇ ਅੰਦਰ ਅੰਦਰ ਇਹ ਜੀ ਟੁੱਟ ਗਈ ਸੜਕ, ਸੜਕ ਤੇ ਕਰੋੜਾਂ ਰੁਪਈਆ ਲੱਗ ਗਿਆ ਜੀ। ਇੱਕ ਸਾਲ ਦੇ ਅੰਦਰ ਇਹ ਸੜਕ ਟੁੱਟਣੀ ਨਹੀਂ ਚਾਹੀਦੀ ਤੀ ਜੀ। ਇਹ ਕਰੋੜਾਂ ਰੁਪਈਏ ਦਾ ਘਪਲਾ ਹੋ ਗਿਆ ਜੀ ਸੜਕ ਤੇ। ਇਹ ਲੋਕ ਸਰਕਾਰ ਨੇ ਪੈਸਾ ਦਿੱਤਾ, ਇਹਨਾਂ ਨੇ ਸੜਕ ਦੀ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਨੂੰ ਹੁਣ ਧਿਆਨ ਦੇਣਾ ਚਾਹੀਦਾ ਜੀ ਉਹਨਾਂ ਨੇ ਇਹ ਸੜਕ ਬਾਰੇ ਵੀ ਇਹ ਪੈਸਾ ਕਿਵੇਂ ਲੱਗਿਆ ਘੱਟ, ਸੜਕ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਪੈਚ ਲੱਗ ਰਹੇ ਨੇ ਸੜਕ ਤੇ ਇੱਕ ਸਾਲ ਦੇ ਅੰਦਰ ਅੰਦਰ, ਇਹ ਗਲਤ ਕੰਮ ਹੈ ਜੀ।
ਸਰ, ਬਹੁਤ ਪ੍ਰੋਬਲਮ ਹੈ ਜੀ ਇੱਥੇ ਚੱਲਣ ਦੇ ਉੱਪਰ ਵਾਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਮਤਲਬ ਇੱਕ ਸਾਲ 'ਚ ਡੈਮੇਜ ਹੋ ਚੁੱਕੀ ਹੈ ਪੂਰੀ ਤਰ੍ਹਾਂ ਇਹ, ਅਤੇ ਐਕਸੀਡੈਂਟਾਂ ਦੇ ਵੀ ਬਹੁਤ ਚਾਂਸ ਵੱਧ ਰਹੇ ਨੇ। ਅਤੇ ਹੁਣ ਵੀ ਪਿੱਛੇ ਐਕਸੀਡੈਂਟ ਹੋ ਕੇ ਹਟੇ ਨੇ ਸਿਰਫ ਇਹ ਟੁੱਟਣ ਕਰਕੇ ਹੀ, ਕਿਉਂਕਿ ਜੇ ਅਦਰਵਾਈਜ਼ ਐਕਸੀਡੈਂਟ ਹੋਰ ਵੀ ਤਰੀਕੇ ਆਉਂਦੇ ਨੇ ਐਕਸੀਡੈਂਟ ਹੋਣ ਦੇ, ਪਰ ਇਹ ਸੜਕ ਦੀ ਪ੍ਰੋਬਲਮ ਕਰਕੇ ਹੀ ਐਕਸੀਡੈਂਟ ਹੋਏ ਨੇ ਜੀ ਇਹ। ਇਸ ਕਰਕੇ ਇਹਦਾ ਕੋਈ ਜ਼ਿਆਦਾ ਉਹ ਨਹੀਂ ਹੋਇਆ ਆਪਾਂ ਨੂੰ।
ਤੁਸੀਂ ਆਪਣੇ ਆਪ ਦੇਖੋ ਜੀ, ਇੱਕ ਸਾਲ ਹੋਇਆ ਸੜਕ ਬਣੀ ਨੂੰ ਹਾਲ। ਇਹ ਇੱਕ ਸਾਲ ਪੂਰਾ ਨਹੀਂ ਹੋਇਆ ਇਹਨੂੰ ਹਾਲ, ਮੈਨੂੰ ਲੱਗਦਾ ਵੀ ਇਹਦੇ ਪੈਚ ਲੱਗਣ ਲੱਗੇ ਹੁਣੇ, ਵੀ ਕੱਲ੍ਹ ਨੂੰ ਇਹ ਫੇਰ ਕਿਵੇਂ ਟਾਈਮ ਪਾਸ ਹੋਊ ਪੈਚਾਂ ਨਾਲ। ਦੋ ਚਾਰ ਮਹੀਨੇ ਪੈਚ ਕੱਟਣਗੇ, ਕੱਲ੍ਹ ਨੂੰ ਫੇਰ ਇਹ ਸੜਕ ਦੇ ਖੱਡੇ ਖੋਏ ਪੈਣਗੇ ਜੀ, ਲੋਕਾਂ ਦੀ ਖੱਜਲ ਖੁਆਰੀ ਆ। ਤੁਸੀਂ ਆਪਣੇ ਆਪ ਟ੍ਰੈਫਿਕ ਦੇਖ ਸਕਦੇ ਹੋ ਕਿੰਨੀ ਜਾਮ ਲੱਗ ਰਿਹਾ ਸੜਕ ਦੇ ਰੋਡ ਦੇ ਉੱਪਰ। ਇਹ ਜਿਹੋ ਜਿਹਾ ਮਟੀਰੀਅਲ ਪਿਆ ਵਾ ਤਾਂ ਹੀ ਇਹ ਇੰਨਾ ਘੱਟ ਸਮਾਂ ਲਾਇਆ ਜੀ ਇਹ ਚੀਜ਼ ਨੇ। ਸਰਕਾਰ ਦਾਅਵੇ ਕਰ ਰਹੀ ਸੀ ਵੀ ਇਹ ਬਹੁਤ ਵਧੀਆ ਸੜਕ ਬਣਾਤੀ ਜੀ, ਇਹ ਤਾਂ ਉਹੀ ਹਾਲ ਹੈ ਪਹਿਲਾਂ ਵਾਲੀ, ਕੋਈ ਫਰਕ ਨਹੀਂ ਪਿਆ ਗੱਲ ਦਾ।
ਜਾਂਚ ਦੀ ਮੰਗ ਕਰਦੇ ਹੋ?
ਬਿਲਕੁਲ ਜਾਂਚ ਦੀ ਮੰਗ ਕਰ ਰਹੇ ਹਾਂ ਜੀ ਇਹ। ਹਾਂ, ਜਾਂਚ ਹੋਣੀ ਚਾਹੀਦੀ ਹੈ ਇਹਦੀ। ਇੱਕ ਸਾਲ ਨਹੀਂ ਲਾਇਆ ਇਹਦੇ ਨੂੰ ਤਾਂ ਪਹਿਲਾਂ ਟੂਲ ਟੈਕਸ ਵਾਲਿਆਂ ਦੀ ਸ- ਠੀਕ ਤੀ ਰੋਡ, ਦੋ ਤਿੰਨ ਸਾਲ ਤੱਕ ਕੱਟਦੀ ਤੀ, ਟੋਏ ਪੈਂਦੇ ਸੀ ਦੋ ਤਿੰਨ ਸਾਲ ਬਾਅਦ, ਇਹ ਇੱਕ ਸਾਲ ਦੇ ਅੰਦਰ ਅੰਦਰ ਪੈ ਗਏ ਜੀ ਹੁਣ।
ਜ਼ਰੂਰ ਇਹ ਜਾਂਚ ਹੋਣੀ ਚਾਹੀਦੀ ਹੈ ਜੀ, ਗਲਤ ਹੈ ਇਹਦੇ 'ਚ। ਕਾਫੀ ਜ਼ਿਆਦਾ ਪ੍ਰੋਬਲਮ ਹੈ ਰੋਡ ਦੇ ਵਿੱਚ ਟੁੱਟ ਗਈ ਆ।